ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਬਰਨਾਲਾ ਟਰੈਕਟਰ ਮੰਡੀ ਜੀ। ਇਹ ਟਰੈਕਟਰ ਮੰਡੀ ਹਰ ਸੋਮਵਾਰ ਨੂੰ ਟਰੈਕਟਰ ਮੰਡੀ ਲੱਗਦੀ ਹੈ। ਤਿੰਨ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਪੱਚੀ ਇਹ ਟਰੈਕਟਰ ਮੰਡੀ ਹੈ ਜੀ। ਇਸ ਮੰਡੀ ਵਿੱਚ ਤੁਹਾਨੂੰ ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ ਤੇ ਟਰਾਲੀਆਂ ਹਰ ਪ੍ਰਕਾਰ ਦੀਆਂ ਮਿਲਣਗੀਆਂ ਵੀਰੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਪੇਜ ਮਾਨ ਕਾਲੇ ਕੇ ਨੂੰ ਫੋਲੋ ਕਰਿਓ। ਅੱਜ ਦਿਖਾਉਂਦੇ ਹਾਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਤੇ ਤੂੜੀ ਵਾਲੀਆਂ ਮਸ਼ੀਨਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ। ਸਵਰਾਜ ਅੱਠ ਸੌ ਪਚਵੰਜਾ ਜੀ, ਰਿਵਰਸ ਪੀਟੀਓ, ਤਿੰਨ ਸਟਾਰ ਹੈ, ਪਾਵਰ ਸਟੀਅਰਿੰਗ, ਘੱਟ ਹਿੱਸੇ ਜੀ। ਦਸ ਮਾਡਲ ਟਰੈਕਟਰ ਆ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੇਟ ਆ ਜੀ। ਪੰਜਾਬ ਨੰਬਰ ਆ ਪੀ ਬੀ ਗਿਆਰਾਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਅੱਸੀ ਪੈਸੇ ਟਾਇਰ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ, ਕੱਟ ਹਿੱਸੇ 'ਚ ਇੱਕ ਸਟਾਰ ਆ ਜੀ। ਇੱਕ ਮਾਡਲ ਟਰੈਕਟਰ ਆ ਜੀ। ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ ਸੱਤਰ ਅੱਸੀ ਪੈਸੇ, ਡੈਕ ਲੱਗਿਆ ਹੋਇਆ ਜੀ। ਦੋ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਇਹ ਟਰੈਕਟਰ ਦੀ ਡਿਮਾਂਡ ਕਰੀ ਹੈ ਬਾਈ ਨੇ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਚੌਰਸ ਸੋਚ ਜੀ, ਨਾਭੀ, ਛਿਆਨਵੇਂ ਮਾਡਲ ਟਰੈਕਟਰ ਆ ਜੀ। ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ ਜੀ। ਪੰਜਾਬ ਨੰਬਰ ਹੈ ਪੀ ਬੀ ਬਿਆਲੀ, ਟਾਇਰ ਘਸੇ ਹੋਏ ਨੇ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ, ਟਾਇਰ ਹੈਗੇ ਨੇ ਸੱਠ ਪੈਸੇ, ਹੈਵੀ ਬੰਪਰ ਹੈ ਜੀ। ਪੰਜਾਬ ਨੰਬਰ ਹੈ ਪੀ ਬੀ ਜ਼ੀਰੋ ਅੱਠ, ਤਿੰਨ ਮਾਡਲ ਹੈ ਜੀ। ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਬਾਈ ਡਿਮਾਂਡ ਆ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਉਹ ਵੀ ਤੁਹਾਨੂੰ ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ ਦਿਖਾਉਣੇ ਆ ਬਈ। ਟਾਇਰ ਚਾਰੇ ਨਵੇਂ ਆ ਜੀ, ਸਾਈਡ ਗੇਅਰ ਹੈ, ਨੌਨ ਪਾਵਰ ਹੈ ਜੀ, ਪੰਜਾਬ ਨੰਬਰ ਹੈ। ਸੱਤ ਮਾਡਲ ਟਰੈਕਟਰ ਆ ਬਈ ਇਹ, ਸੱਤ ਮਾਡਲ ਟਰੈਕਟਰ ਆ, ਦੋ ਲੱਖ ਪਚਾਸੀ ਹਜ਼ਾਰ ਬਈ ਇਹਦਾ ਰੇਟ ਆ। ਨਾਲ ਖੜਾ ਮੈਸੀ ਫਰਗੂਸਨ ਪਚਾਨਵੇਂ ਸੌ, ਟਾਇਰ ਹੈਗੇ ਆ ਬਈ ਪੰਜਾਹ ਪੈਸੇ, ਮੂਹਰਲੇ ਦਾ ਪਾਵਰ ਸਟੀਅਰਿੰਗ ਹੈ ਜੀ, ਹੈਵੀ ਵੇਟ ਆ ਜੀ, ਸਾਈਡ ਗੇਅਰ, ਮੈਸੀ ਪਚਾਨਵੇਂ ਸੌ, ਅਠਾਰਾਂ ਮਾਡਲ ਹੈ। ਪੰਜ ਲੱਖ ਪੱਚੀ ਹਜ਼ਾਰ ਰੁਪਏ ਬਈ ਇਹਦੀ ਡਿਮਾਂਡ ਹੈ। ਪੰਜਾਬ ਨੰਬਰ ਹੈ ਪੀ ਬੀ ਜ਼ੀਰੋ ਤਿੰਨ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਵੀਰੇ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ ਜੀ, ਸੱਠ ਪੈਸੇ ਟਾਇਰ ਹੈ ਜੀ ਇਹਦਾ। ਪ੍ਰੀਤ ਸੱਠ ਉਣੰਜਾ, ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਵੀਹ ਮਾਡਲ ਟਰੈਕਟਰ ਹੈ ਜੀ ਇਹ। ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਪੀ ਬੀ ਉਨੱਤੀ ਜੀ। ਨਾਲ ਖੜਾ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਬਿਨਾਂ ਡੈਕ ਤੋਂ ਆ ਬਈ। ਟਾਇਰ ਹੈਗੇ ਨੇ ਘਸੇ ਹੋਏ ਨੇ ਜੀ, ਮੂਹਰਲੇ ਪੰਜਾਹ ਪੈਸੇ ਨੇ। ਸਤਾਸੀ ਮਾਡਲ ਟਰੈਕਟਰ ਆ ਬਈ ਉਨਾਹਠ ਗਿਆਰਾਂ, ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਵੀਰੇ ਜੀ। ਨਾਲ ਖੜਾ ਜੀ ਨੌਂ ਸੌ ਤਰੇਹਠ ਐਫ ਈ ਪੰਜ ਸਟਾਰ ਜੀ, reverse P T O, power steering, side gear ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਪੀ ਬੀ ਉੱਨੀ ਬਰਨਾਲਾ ਜੀ।
ਅਠਾਰਾਂ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਟਾਇਰ ਚਾਰੇ ਨਵੇਂ ਨੇ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸਟਾਰ ਰਿਵਰਸ ਪੀਟੀਓ, ਟਾਇਰ ਇਹਦੇ ਚਾਰੇ ਨੰਬਰ, ਡਬਲ ਡਿਸਟ੍ਰੀਬਿਊਟਰ ਹੈ ਜੀ, ਸੈਂਟਰ ਗੇਅਰ, ਪਾਵਰ ਸਟੀਅਰਿੰਗ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਸੋਲਾਂ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਚਾਲੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ, ਸੋਨਾਲੀਕਾ ਸੱਤ ਸੌ ਪੰਜਾਹ ਸਿਕੰਦਰਾ ਜੀ। ਟਾਇਰ ਹੈਗੇ ਨੇ ਪੰਜਾਹ ਪੈਸੇ, ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ ਇਹ, ਪੰਜ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਅਰਜਨ ਛੇ ਸੌ ਪੰਜ ਡੀ ਆਈ ਜੀ, ਟਾਇਰ ਪਿਛਲੇ ਪੰਜਾਹ ਪੈਸੇ ਨੇ, ਮੂਹਰਲੇ ਘਸੇ ਹੋਏ ਨੇ, ਪਾਵਰ ਸਟੀਅਰਿੰਗ ਹੈ ਜੀ, ਡੈਕ ਲੱਗਿਆ ਹੈ ਜੀ। ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਇਹਦੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਠ ਆਰ ਐਕਸ ਜੀ, ਪਿਛਲੇ ਟਾਇਰ ਘਸੇ ਹੋਏ ਨੇ ਜੀ, ਮੂਹਰਲੇ ਨਵੇਂ ਨੇ, ਸਾਈਡ ਗੇਅਰ ਹੈ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ। ਇਹ ਗਿਆਰਾਂ ਮਾਡਲ ਟਰੈਕਟਰ ਹੈ ਜੀ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਪੰਜਾਬ ਨੰਬਰ ਹੈ ਪੀਬੀ ਉੱਨੀ ਜੀ। ਨਾਲ ਖੜਾ ਸਵਰਾਜ ਸੱਤ ਸੌ ਪੈਂਤੀ ਐਫ ਈ, ਟਾਇਰ ਹੈਗੇ ਨੇ ਪੰਜਾਹ ਪੈਸੇ। ਇਹ ਛਿਆਨਵੇਂ ਮਾਡਲ ਟਰੈਕਟਰ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਸਟਾਰ ਹੈ ਜੀ, ਟਾਇਰ ਚਾਰੇ ਨਵੇਂ ਨੇ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਇਹ ਸੱਤ ਮਾਡਲ ਟਰੈਕਟਰ, ਤਿੰਨ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ, ਐਮ ਆਰ ਐਫ ਦੇ ਟਾਇਰ ਨੇ। ਨਾਲ ਖੜਾ ਜੀ ਮਹਿੰਦਰਾ, ਮਹਿੰਦਰਾ ਚਾਰ ਸੌ ਪਝੱਤਰ ਜੀ, ਨੌਨ ਪਾਵਰ, ਟਾਇਰ ਹੈਗੇ ਨਵੇਂ ਬਿਲਕੁਲ, ਸਤਾਨਵੇਂ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਬਾਈ ਇਹਦੀ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਆ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਜੇਕੇ ਦੇ ਟਾਇਰ ਨੇ, ਪਿਛਲੇ ਅਪੋਲੋ ਦੇ ਨੇ ਜੀ, centre gear, non power, Punjab number ਜੀ। ਦੋ ਹਜ਼ਾਰ ਮਾਡਲ ਟਰੈਕਟਰ ਆ ਬਈ ਇਹ, ਇਹਦੀ ਕੀਮਤ ਆ ਦੋ ਲੱਖ ਪੱਚੀ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਡੀ ਆਈ ਸੱਤ ਸੌ ਪੰਜਾਹ, ਪੰਜਾਬ ਨੰਬਰ ਹੈ ਜੀ। ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਹਰਲੇ ਪੰਜਾਹ ਪੈਸੇ ਨੇ ਜੀ। ਇਹ ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਇਆ ਬਾਈ ਇਹਦੀ ਡਿਮਾਂਡ ਆ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਟਾਇਰ ਚਾਰੇ ਨਵੇਂ ਨੇ, ਕੱਟ ਹਿੱਸੇ 'ਚ ਆ ਜੀ, ਪੰਜਾਬ ਨੰਬਰ ਟਰੈਕਟਰ ਹੈ ਵੀਰੇ।
ਪਚਾਨਵੇਂ ਮਾਡਲ ਟਰੈਕਟਰ ਆ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਬਾਈ ਡਿਮਾਂਡ ਹੈ ਜੀ। ਨਾਲ ਖੜਾ ਜੀ ਸਿਕੰਦਰਾ ਸੋਨਾਲੀਕਾ D I ਸੱਠ ਜੀ, D L X। ਪਿਛਲੇ ਟਾਇਰ J K ਦੇ ਨੇ, ਮੂਰਲੇ ਵੀ J K ਦੇ ਨੇ ਜੀ, ਮੂਰਲੇ ਸੀਐਟ ਦੇ ਨੇ। ਟਾਇਰ ਹੈਗੇ ਨੇ ਸੱਠ ਪੈਸੇ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਵੀਹ ਮਾਡਲ ਟਰੈਕਟਰ ਆ ਬਈ ਇਹ, ਛੇ ਲੱਖ ਪੈਂਤੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਤਿੰਨ ਸਟਾਰ, ਕੱਟਵੇਂ ਹਿੱਸੇ 'ਚ। ਮੂਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਹੈਗੇ ਨੇ ਜੀ ਪੰਜਾਹ ਪੈਸੇ। ਅੱਠਵੇਂ ਹਿੱਸੇ 'ਤੇ ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਹੈ। ਦਸ ਮਾਡਲ ਟਰੈਕਟਰ ਆ ਬਈ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਤਿੰਨ ਸਟਾਰ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਰਲੇ ਹੈਗੇ ਨੇ ਸੱਠ ਪੈਸੇ। ਕੱਟਵੇਂ ਹਿੱਸੇ 'ਚ ਟਰੈਕਟਰ ਹੈ ਜੀ, ਤਿੰਨ ਸਟਾਰ, ਗਿਆਰਾਂ ਮਾਡਲ ਹੈ, non power, centre gear, double distributor, ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਬਈ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, ਹੈਵੀ ਵੇਟ ਨੇ, ਪੰਜਾਬ ਨੰਬਰ ਹੈ, P B ਸੱਤਰ। ਪਿਛਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਮੂਰਲੇ ਵੀ ਚਾਲੀ ਪੈਸੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਉੱਨੀ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਐਫ ਪੰਜ ਸਟਾਰ ਜੀ, side gear, reverse P T O, power steering, hood ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਵਧੀਆ ਹੈਵੀ ਬੰਪਰ ਹੈ ਜੀ। ਬਾਈ ਮਾਡਲ ਹੈ ਜੀ, ਸੱਤ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਨਿਊ ਹਾਲੈਂਡ ਜੀ ਛੱਤੀ ਤੀਹ, ਪਾਵਰ ਸਟੀਅਰਿੰਗ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ, ਡਬਲ ਡਿਸਟ੍ਰੀਬਿਊਟਰ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਰਲੇ ਪੰਜਾਹ ਪੈਸੇ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਬਾਕੀ ਸੋਲਾਂ ਮਾਡਲ ਟਰੈਕਟਰ ਹੈ ਜੀ ਇਹ, ਸੋਲਾਂ ਮਾਡਲ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਦੀ ਡਿਮਾਂਡ ਹੈ ਜੀ। ਬਰਨਾਲੇ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਏਸੀ ਪੈਂਹਠ ਪੈਂਹਠ ਜੀ, ਏਸੀ ਪੈਂਹਠ ਪੈਂਹਠ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ, ਐਂਪ ਲੱਗਿਆ ਹੋਇਆ, ਟਾਇਰ ਪਿਛਲੇ ਨਵੇਂ ਨੇ, ਮੂਰਲੇ ਪੰਜਾਹ ਪੈਸੇ ਨੇ। ਸਤਾਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਬਾਈ ਡਿਮਾਂਡ ਹੈ ਜੀ ਇਹਦੀ। ਪੰਜਾਬ ਨੰਬਰ ਹੈ ਜੀ ਇਹ, ਸਾਈਡ ਗੇਅਰ, ਪਾਵਰ ਸਟੀਅਰਿੰਗ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਪੰਜ ਸਟਾਰ ਜੀ, ਸਾਈਡ ਗੇਅਰ, ਟਾਇਰ ਹੈਗੇ ਨੇ ਪੰਜਾਹ ਪੈਸੇ ਚਾਰੇ, ਵਧੀਆ ਹੈਵੀ ਬੰਪਰ ਹੈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ। ਬਾਈ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਹੈ, ਡਬਲ ਡਿਸਟ੍ਰੀਬਿਊਟਰ ਹੈ। ਨਾਲ ਖੜਾ ਜੀ ਜੌਂਡੀਅਰ ਪੰਜਾਹ ਪਚਵੰਜਾ ਜੀ, ਪੰਜਾਹ ਪਚਵੰਜਾ ਜੌਂਡੀਅਰ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਹੈਗੇ ਨੇ ਇਹਦੇ ਸੱਠ ਪੈਸੇ। ਤੇਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ। ਨਾਲ ਖੜਾ ਜੀ ਜੌਂਡੀਅਰ ਪੰਜਾਹ ਛੱਤੀ ਜੀ, ਪੰਜਾਹ ਛੱਤੀ ਜੌਂਡੀਅਰ। ਇਹ ਪਿਛਲੇ ਟਾਇਰ ਨੇ ਜੀ ਤੇਰਾਂ ਦੇ, ਟਾਇਰ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਛੇ ਛੇ ਪੰਜਾਹ ਸੋਲਾਂ ਦੇ ਨੇ ਜੀ। ਹੈਵੀ ਬੰਪਰ ਹੈ। ਸਤਾਰਾਂ ਮਾਡਲ ਟਰੈਕਟਰ ਆ ਬਈ ਇਹ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਨਾਲ ਖੜਾ ਨਿਊ ਹੋਲੈਂਡ ਪਚਵੰਜਾ ਸੌ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ, ਟਾਇਰ ਘਸੇ ਹੋਏ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਗਿਆਰਾਂ ਮਾਡਲ ਟਰੈਕਟਰ ਹੈ, ਚਾਰ ਲੱਖ ਪੰਜਾਹ ਹਜ਼ਾਰ ਇਹਦਾ ਰੇਟ ਹੈ ਜੀ, ਨਿਊ ਹਾਲੈਂਡ ਪਚਵੰਜਾ ਸੌ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ F E three star, reverse P T O, ਕੱਟ ਮੇਸ ਚ, ਮੂਹਰਲੇ ਟਾਇਰ ਘਸੇ ਹੋਏ ਨੇ ਜੀ, ਪਿਛਲੇ ਵੀ ਘਸੇ ਹੋਏ ਨੇ। ਪੰਜਾਬ ਨੰਬਰ ਹੈ ਜੀ, ਗਿਆਰਾਂ ਮਾਡਲ ਟਰੈਕਟਰ ਹੈ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ। ਨਾਲ ਖੜਾ ਜੌਂਡੀਅਰ ਚੁਰੰਜਾ ਪੰਜ ਜੀ, ਚੁਰੰਜਾ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਜੌਂਡੀਅਰ ਚੁਰੰਜਾ ਪੰਜ, ਵਧੀਆ ਹੈਵੀ ਬੰਪਰ ਹੈ ਜੀ, ਟੌਪ ਮਾਡਲ ਟਰੈਕਟਰ ਹੈ ਜੀ, ਬਾਈ ਮਾਡਲ ਟਰੈਕਟਰ, ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਸਵਰਾਜ ਸੱਤ ਸੌ ਪੈਂਤੀ ਜੀ, ਟਾਇਰ ਪਿਛਲੇ ਨਵੇਂ ਨੇ ਜੀ, ਮੂਹਰਲੇ ਪੰਜਾਹ ਪੈਸੇ ਨੇ। ਸਵਰਾਜ ਸੱਤ ਸੌ ਪੈਂਤੀ ਐਫ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ, ਛਿਆਨਵੇਂ ਮਾਡਲ ਟਰੈਕਟਰ ਬਈ ਇਹ, ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਦਾ ਰੇਟ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ। ਨਾਲ ਖੜਾ ਬਈ ਸੋਨਾਲੀਕਾ D I ਪਚਵੰਜਾ ਜੀ, ਸੋਨਾਲੀਕਾ D I ਪਚਵੰਜਾ ਜੀ, ਸੈਂਟਰ ਗੇਅਰ ਆ, ਕੱਟ ਮੇਸੇ ਟਰੈਕਟਰ ਹੈ, ਨੌਨ ਪਾਵਰ ਹੈ। ਮੂਹਰਲੇ ਟਾਇਰ ਐਮ ਆਰ ਐਫ ਦੇ, ਪਿਛਲੇ ਵੀ ਐਮ ਆਰ ਐਫ ਦੇ ਨੇ। ਪਿਛਲੇ ਟਾਇਰ ਤੇਰਾਂ ਦੇ ਨੇ, ਮੂਹਰਲੇ ਛੇ ਸੌ ਛੇ ਪੰਜਾਹ ਸੋਲਾਂ ਦੇ ਨੇ ਜੀ। ਇਹ ਹੈ ਦੋ ਹਜ਼ਾਰ ਦੋ ਮਾਡਲ ਟਰੈਕਟਰ ਜੀ, ਇਹਦਾ ਰੇਟ ਹੈ ਦੋ ਲੱਖ ਪਝੱਤਰ ਹਜ਼ਾਰ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਸਵਰਾਜ ਅੱਠ ਸੌ ਪਚਵੰਜਾ ਜੀ, ਸੈਂਟਰ ਗੇਅਰ, ਕੱਟ ਮੇਸੇ ਹੈ ਜੀ, ਟਾਇਰ ਹੈਗੇ ਨੇ ਪੰਜਾਹ ਪੈਸੇ, ਇਹਦਾ ਬੰਪਰ ਲੱਗਿਆ ਹੋਇਆ ਜੀ। ਇਹ ਅਠਾਨਵੇਂ ਮਾਡਲ ਟਰੈਕਟਰ, ਇਹਦਾ ਰੇਟ ਹੈ ਜੀ ਦੋ ਲੱਖ ਦਸ ਹਜ਼ਾਰ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਜੀ, ਇੰਟਰਨੈਸ਼ਨਲ ਸੋਨਾਲੀਕਾ ਸੱਤ ਸੌ ਪੰਜਾਹ, ਸਾਈਡ ਗੇਅਰ, ਨਾਨ ਪਾਵਰ, ਇਹ ਹੈ ਜੀ ਅੱਠ ਮਾਡਲ ਟਰੈਕਟਰ ਹੈ ਜੀ। ਇਹਦਾ ਰੇਟ ਹੈ ਤਿੰਨ ਲੱਖ ਪੱਚੀ ਹਜ਼ਾਰ। ਟਾਇਰ ਹੈਗੇ ਨੇ ਜੀ ਇਹਦੇ ਪੰਜਾਹ ਪੈਸੇ, ਵਧੀਆ ਗੁੱਡੀਅਰ ਦੇ ਟਾਇਰ ਨੇ, ਮੂਹਰਲੇ ਐਮ ਆਰ ਐਫ ਦੇ ਨੇ ਜੀ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਜੀ। ਮੂਹਰਲੇ ਟਾਇਰ ਨਵੇਂ ਨੇ ਜੀ, ਪਿਛਲੇ ਪੰਜਾਹ ਪੈਸੇ ਨੇ। ਸਾਈਡ ਗੇਅਰ ਹੈ ਜੀ, ਨੌਨ ਪਾਵਰ, ਪੰਜਾਬ ਨੰਬਰ ਹੈ ਜੀ। ਛੇ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ, ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਘਸੇ ਹੋਏ ਨੇ, ਮੂਹਰਲੇ ਪੰਜਾਹ ਪੈਸੇ ਨੇ। ਪ੍ਰੀਤ ਸੱਠ ਉਣੰਜਾ, ਗਿਆਰਾਂ ਮਾਡਲ ਟਰੈਕਟਰ ਹੈ ਜੀ ਇਹ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਤਿੰਨ ਲੱਖ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ। ਪਿਛਲੇ ਟਾਇਰ ਸੱਠ ਪੈਸੇ ਨੇ ਜੀ, ਮੂਹਰਲੇ ਵੀ ਸੱਠ ਪੈਸੇ ਨੇ। ਸਾਈਡ ਗੇਅਰ, ਨੌਨ ਪਾਵਰ ਹੈ ਜੀ। ਅੱਠ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ। ਤਿੰਨ ਲੱਖ ਪੰਜ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਬਵੰਜਾ ਚਾਰ ਜੌਂਡੀਅਰ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਪੰਜਾਹ ਪੈਸੇ ਨੇ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਬਵੰਜਾ ਚਾਰ ਜੌਂਡੀਅਰ, ਵਧੀਆ ਡੈਕ ਲੱਗਿਆ ਹੋਇਆ ਜੀ। ਪੰਜਾਬ ਨੰਬਰ ਹੈ ਜੀ। ਬਾਰਾਂ ਮਾਡਲ ਟਰੈਕਟਰ ਹੈ ਜੀ ਇਹ। ਚਾਰ ਲੱਖ ਤੀਹ ਹਜ਼ਾਰ ਦੀ ਡਿਮਾਂਡ ਆ ਜੀ। ਨਾਲ ਖੜਾ ਜੀ ਸਟੈਂਡਰਡ ਚਾਰ ਸੌ ਸੱਠ ਜੀ, ਸਟੈਂਡਰਡ ਚਾਰ ਸੌ ਸੱਠ ਜੀ। ਪਿਛਲੇ ਟਾਇਰ ਹੈਗੇ ਨੇ ਸੱਠ ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਮਾਡਲ ਚਾਰ ਹੈ ਜੀ ਇਹ। ਦੋ ਲੱਖ ਅੱਸੀ ਹਜ਼ਾਰ ਰੁਪਏ ਬਈ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਜੀ। ਪਿਛਲੇ ਟਾਇਰ ਪੰਜਾਹ ਪੈਸੇ ਨੇ, ਮੂਹਰਲੇ ਨਵੇਂ ਨੇ। ਕੱਟ ਮੇਸੇ ਟਰੈਕਟਰ ਹੈ ਜੀ। ਵਨ ਸਟਾਰ ਹੈ ਜੀ। ਪੰਜ ਮਾਡਲ ਟਰੈਕਟਰ ਹੈ ਜੀ। ਪੰਜਾਬ ਨੰਬਰ ਹੈ, ਪੀਬੀ ਅਠਾਰਾਂ। ਦੋ ਲੱਖ ਪਝੱਤਰ ਹਜ਼ਾਰ ਰੁਪਇਆ ਬਈ ਇਹਦੀ ਡਿਮਾਂਡ ਹੈ ਜੀ। ਮੂਹਰਲੇ ਟਾਇਰ ਨਵੇਂ ਨੇ ਜੀ, ਪਿਛਲੇ ਪੰਜਾਹ ਪੈਸੇ ਨੇ। ਸੈਂਟਰ ਗੇਅਰ ਹੈ ਜੀ, ਕੱਟ ਮੇਸੇ 'ਚ। ਬਹੁਤ ਵਧੀਆ ਟਰੈਕਟਰ ਹੈ ਜੀ। ਟਾਈਗਰ ਸੋਨਾਲੀਕਾ ਜੀ, ਟਾਈਗਰ ਸੋਨਾਲੀਕਾ। ਦੇਖੋ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ। ਉੱਨੀ ਮਾਡਲ ਟਰੈਕਟਰ ਹੈ ਵੀਰੇ। ਪੰਜ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਮੈਟ ਟਰੈਕਟਰ ਹੈ ਜੀ। ਫੋਰ ਡੀ ਏਅਰ ਕੂਲਿੰਗ ਹੈ ਜੀ। ਸਕਾਈ ਸਮਾਰਟ ਹੈ ਜੀ। ਪਾਵਰ ਸਟੀਅਰਿੰਗ ਹੈ ਜੀ।
ਟਾਈਗਰ B T W T ਪਚਵੰਜਾ ਜੀ, W T ਪਚਵੰਜਾ ਜੀ ਟਾਈਗਰ, ਉੱਨੀ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੇਟ ਆ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਨਾਲ ਆ ਜੀ ਚੁਰੰਜਾ ਪੰਜ ਜੌਂਡੀਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ, ਐਂਪ ਲੱਗਿਆ ਹੋਇਆ ਜੀ। ਪਿਛਲੇ ਟਾਇਰ ਨੇ ਅੱਸੀ ਪੈਸੇ ਜੀ, ਮੂਹਰਲੇ ਟਾਇਰ ਘਸੇ ਹੋਏ ਨੇ ਜੀ। ਵਧੀਆ ਹੈਵੀ ਬੰਪਰ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ ਇਹ। ਅੱਠ ਲੱਖ ਦਸ ਹਜ਼ਾਰ ਰੁਪਏ ਦਾ ਰੇਟ ਆ ਬਈ ਚੁਰੰਜਾ ਪੰਜ ਦਾ ਜੀ। ਇਹ ਸੀਰੇ ਸਿੰਘ ਦੇ ਟਰੈਕਟਰ ਨੇ ਜੀ। ਸੀਰੇ ਸਿੰਘ ਦਾ ਟਰੈਕਟਰ, ਧਾਲੀਵਾਲ ਟਰੈਕਟਰ ਗੈਰੇਜ ਜੀ। ਬਿਨਾਂ ਮੋਬਾਈਲ ਨੰਬਰ ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਉਣਹੱਤਰ ਜੀ, ਅਠਾਨਵੇਂ ਇੱਕ ਤਰਵੰਜਾ ਪਚਾਸੀ ਅੱਠ ਉਣਹੱਤਰ ਜੀ। ਇਹਨਾਂ ਦੇ ਟਰੈਕਟਰ ਕਿਰਾਏ ਤੇ ਲਿਜਾਣ ਲਈ ਵੀ ਮਿਲ ਸਕਦੇ ਆ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਛੇ ਸੌ ਪੰਜ D I ਜੀ, ਪੰਜਾਬ ਨੰਬਰ ਟਰੈਕਟਰ ਆ, P B ਉੱਨੀ ਬਰਨਾਲਾ ਜੀ। ਐਮ ਆਰ ਐਫ ਦੇ ਟਾਇਰ ਨੇ ਜੀ ਇਹਦੇ, ਮੂਹਰਲੇ ਗੁੱਡੀਅਰ ਦੇ ਨੇ ਜੀ। ਨੌ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਸੱਤਰ ਹਜ਼ਾਰ ਰੁਪਇਆ ਬਈ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਫਾਈਵ ਸਟਾਰ ਆ ਜੀ, reverse P T O, power steering, centre gear, double distributor ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਵਧੀਆ ਹੈਵੀ ਬੰਪਰ ਹੈ ਜੀ। ਵੀਹ ਮਾਡਲ ਟਰੈਕਟਰ ਹੈ ਜੀ, ਛੇ ਲੱਖ ਪਚਵੰਜਾ ਹਜ਼ਾਰ ਰੁਪਇਆ ਬਈ ਡਿਮਾਂਡ ਹੈ ਜੀ। ਇਹ ਸੀਰੇ ਸਿੰਘ ਦੇ ਟਰੈਕਟਰ ਨੇ ਬਰਨਾਲਾ ਟਰੈਕਟਰ ਮੰਡੀ ਜੀ। ਨਾਲ ਖੜਾ ਜੀ ਬਵੰਜਾ ਦਸ ਜੌਂਡੀਅਰ ਜੀ, ਗੇਅਰ ਪ੍ਰੋ, ਟਾਇਰ ਹੈਗੇ ਜੀ ਅੱਸੀ ਪੈਸੇ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇਹ ਇੱਕੀ ਮਾਡਲ ਟਰੈਕਟਰ ਹੈ ਜੀ, ਸੱਤ ਲੱਖ ਪੈਂਤੀ ਹਜ਼ਾਰ ਇਹਦੀ ਡਿਮਾਂਡ ਆ ਵੀਰੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ। ਦੇਖੋ ਬਾਈ ਪ੍ਰੀਤ ਟਰੈਕਟਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਜੀ। ਪ੍ਰੀਤ ਸੱਠ ਉਣੰਜਾ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਬਾਈ ਇਹਦੇ। ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ, ਵੀਹ ਮਾਡਲ ਟਰੈਕਟਰ ਹੈ ਜੀ। ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਪ੍ਰਾਈਸ ਹੈ ਬਾਈ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਪੰਦਰਾਂ ਸਪੀਡ ਹੈ ਜੀ, ਰਿਵਰਸ ਪੀਟੀਓ ਹੈ ਜੀ, ਸਾਈਡ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਬਿਲਕੁਲ। ਪੰਜਾਬ ਨੰਬਰ ਟਰੈਕਟਰ ਆ ਬਾਈ, ਪੀ ਬੀ ਸੱਤਰ, ਬਾਈ ਮਾਡਲ ਆ ਬਾਈ ਇਹ, ਬਾਈ ਮਾਡਲ, ਸੱਤ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ ਬਾਈ ਇਹਦਾ। ਪਾਵਰ ਸਟੀਅਰਿੰਗ ਹੈ ਜੀ। ਨਾਲ ਖੜਾ ਫਾਰਮ ਟਰੈਕ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਸੱਠ ਪਚਵੰਜਾ ਜੀ, ਪਾਵਰ ਮੈਕਸ।
ਇਹ ਬਾਈ ਸੰਦੀਪ ਧਨੌਲੇ ਦੇ, ਹਰਦੀਪ ਧਨੌਲੇ ਟਰੈਕਟਰ। ਇਹਨਾਂ ਦਾ ਮੋਬਾਈਲ ਨੰਬਰ ਆ ਬਾਹਠ ਅੱਠ ਸੌ ਇਕੱਤੀ ਜੀ, ਛਪੰਜਾ ਤਿੰਨ ਸੌ ਪਚਵੰਜਾ ਜੀ। ਇੱਕੀ ਮਾਡਲ ਟਰੈਕਟਰ ਆ ਜੀ, ਸੱਤ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆ ਬਾਈ ਇਹਦਾ। ਨਾਲ ਖੜਾ ਜੀ ਮਤਲਬ ਸਵਰਾਜ ਅੱਠ ਸੌ ਪਚਵੰਜਾ, ਪੰਦਰਾਂ ਸਪੀਡ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ ਜੀ। ਤੇਈ ਮਾਡਲ ਟਰੈਕਟਰ ਆ ਜੀ ਇਹ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਆ ਜੀ। ਰਿਵਰਸ ਪੀਟੀਓ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਤੇਈ ਮਾਡਲ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ ਜੀ ਇਹਦਾ। ਨਾਲ ਖੜਾ ਜੌਂਡੀਅਰ ਪੰਜਾਹ ਸੱਠ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਹੈਗੇ ਨੇ ਸੱਠ ਪੈਸੇ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਉੱਨੀ ਮਾਡਲ ਟਰੈਕਟਰ ਆ ਬਾਈ ਇਹ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਆ ਬਾਈ ਇਹਦਾ, ਜੌਂਡੀਅਰ ਪੰਜਾਹ ਸੱਠ ਦਾ ਜੀ। ਉੱਨੀ ਮਾਡਲ ਆ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਆ ਜੀ। ਇਹ ਹਰਦੀਪ ਧਨੌਲਾ ਟਰੈਕਟਰ ਨੇ ਜੀ। ਇਹਨਾਂ ਦਾ ਮੋਬਾਈਲ ਨੰਬਰ ਆ ਬਾਹਠ ਅੱਠ ਸੌ ਇਕੱਤੀ ਜੀ, ਛਪੰਜਾ ਤਿੰਨ ਸੌ ਪਚਵੰਜਾ ਜੀ। ਨਾਲ ਖੜਾ ਜੀ ਅਰਜਨ ਛੇ ਸੌ ਪੰਜ ਡੀ ਆਈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਸਾਈਡ ਗੇਅਰ ਅਰਜਨ ਛੇ ਸੌ ਪੰਜ ਡੀ ਆਈ ਜੀ, ਉੱਨੀ ਮਾਡਲ ਟਰੈਕਟਰ ਆ ਬਾਈ ਇਹ, ਪੰਜ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਆ ਜੀ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਪੰਦਰਾਂ ਸਪੀਡ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ। ਤੇਈ ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਰੇਟ ਹੈ ਜੀ ਸੱਤ ਲੱਖ ਪਚਾਸੀ ਹਜ਼ਾਰ, ਰਿਵਰਸ ਪੀਟੀਓ ਹੈ ਜੀ। ਨਾਲ ਖੜਾ ਜੀ ਪ੍ਰੀਤ ਸੱਠ ਉਣੰਜਾ ਜੀ, ਟਾਇਰ ਹੈਗੇ ਨੇ ਅੱਸੀ ਪੈਸੇ, ਹੁੱਡ ਵਾਲੀ ਛਾਤੀ ਲੱਗੀ ਹੋਈ ਆ। ਪ੍ਰੀਤ ਸੱਠ ਉਣੰਜਾ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇੱਕੀ ਮਾਡਲ ਟਰੈਕਟਰ ਆ ਬਾਈ ਇਹ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਜੀ। ਇੱਕੀ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਜੀ ਪ੍ਰੀਤ ਸੱਠ ਉਣੰਜਾ ਦੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਠ ਆਰ ਐਕਸ ਜੀ, ਟਾਇਰ ਚਾਰ ਨਵੇਂ ਨੇ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਸਤਾਰਾਂ ਮਾਡਲ ਟਰੈਕਟਰ ਜੀ ਇਹ, ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ। ਲਓ ਇਸ ਨੂੰ ਬਲਵਿੰਦਰ ਸਿੰਘ ਕਾਲਾ, ਬਾਬਾ ਟਰੈਕਟਰ ਸਟੈਂਡ ਚੌਂਕ ਹੰਡਾਇਆ, ਉਹਨਾਂ ਦਾ ਟਰੈਕਟਰ ਦਿਖਾਉਣੇ ਜੀ। ਸੋਨਾਲੀਕਾ ਸੱਤ ਸੌ ਪੰਜਾਹ ਜੀ, ਟਾਇਰ ਚਾਰੇ ਨਵੇਂ ਨੇ, ਸਾਈਡ ਗੇਅਰ ਆ ਜੀ, ਨੌਨ ਪਾਵਰ, ਪੰਜਾਬ ਨੰਬਰ ਹੈ ਜੀ। ਦਸ ਮਾਡਲ ਟਰੈਕਟਰ ਹੈ ਜੀ, ਰੇਟ ਹੈ ਜੀ ਤਿੰਨ ਲੱਖ ਪੰਜ ਹਜ਼ਾਰ, ਤਿੰਨ ਲੱਖ ਪੰਜ ਹਜ਼ਾਰ ਰੇਟ ਹੈ ਜੀ ਸੋਨਾਲੀਕਾ ਦਾ ਜੀ ਸੱਤ ਸੌ ਪੰਜਾਹ ਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਥ੍ਰੀ ਸਟਾਰ ਆ ਜੀ, ਟਾਇਰ ਚਾਰੇ ਨਵੇਂ ਨੇ ਜੀ, ਪੰਜਾਬ ਨੰਬਰ ਹੈ। ਅੱਠ ਮਾਡਲ ਟਰੈਕਟਰ ਆ ਵੀਰੇ ਇਹ, ਪੰਜ ਮਾਡਲ ਟਰੈਕਟਰ ਹੈ ਜੀ, ਦੋ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਨਾਲ ਖੜਾ ਜੀ ਕਿ ਮਹਿੰਦਰਾ ਅਰਜਨ ਛੇ ਸੌ ਪੰਜ ਅਲਟਰਾ ਜੀ ਡੀਆਈ, ਟਾਇਰ ਹੈਗੇ ਨੇ ਪੰਜਾਹ ਪੈਸੇ, ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਵੀ ਹੈ ਜੀ। ਚੌਦਾਂ ਮਾਡਲ ਟਰੈਕਟਰ, ਤਿੰਨ ਸਪੀਡ ਹੈ ਜੀ। ਇਹ ਚੌਦਾਂ ਮਾਡਲ ਹੈ, ਚਾਰ ਲੱਖ ਸੱਠ ਹਜ਼ਾਰ ਰੇਟ ਹੈ ਜੀ ਇਹਦਾ। ਦੇਖੋ ਜੀ, ਨੌਂ ਸੌ ਤਰੇਹਠ ਐਫ ਸਵਰਾਜ, ਉਹ ਫਾਈਵ ਸਟਾਰ ਆ ਜੀ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ ਹੈ, ਤਿੰਨ ਸਪੀਡ, ਨੌਂ ਸੌ ਤਰੇਹਠ। ਇਹ ਹੈ ਜੀ ਇੱਕੀ ਮਾਡਲ ਟਰੈਕਟਰ ਆ ਜੀ, ਛੇ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜਾ ਤਰਵੰਜਾ ਦਸ ਜੌਂਡੀਅਰ ਜੀ, ਬਲਵਿੰਦਰ ਸਿੰਘ ਕਾਲਾ ਬਾਬਾ ਟਰੈਕਟਰ ਦਾ ਟਰੈਕਟਰ ਆ ਜੀ। ਤਰਵੰਜਾ ਦਸ ਜੌਂਡੀਅਰ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਬਿਲਕੁਲ ਨਵਾਂ ਟਰੈਕਟਰ ਆ ਜੀ। ਬਾਈ ਮਾਡਲ ਆ, ਤੇਈ ਦੀ ਕਾਪੀ ਹੈ ਜੀ, ਨਗਦ ਕੈਸ਼ ਆ ਜੀ। ਅੱਠ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਆ ਜੀ। ਪੰਜਾਬ ਨੰਬਰ ਆ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਨੌਂ ਸੌ ਤਰੇਹਠ ਐਫ ਪੰਜ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਵੀਹ ਮਾਡਲ ਟਰੈਕਟਰ ਜਿਹਦਾ ਰੇਟ ਆ ਛੇ ਲੱਖ ਅੱਸੀ ਹਜ਼ਾਰ ਜੀ। ਇਹ ਬਾਈ ਬਾਬਾ ਬਲਵਿੰਦਰ ਸਿੰਘ ਕਾਲਾ ਦੇ ਟਰੈਕਟਰ ਨੇ ਜੀ, ਬਾਬਾ ਟਰੈਕਟਰ ਸਟੈਂਡਰਡ ਚੌਂਕ ਹੰਡਿਆਇਆ। ਇਹਨਾਂ ਮੋਬਾਈਲ ਨੰਬਰ ਹੈ ਜੀ ਛਿਆਸੀ ਨੌਂ ਸੌ ਪਚਾਨਵੇਂ ਦਸ ਪੰਜ ਸੌ ਅੱਠ, ਨੜਿਨਵੇਂ ਇੱਕ ਸੌ ਚੁਰੰਜਾ ਅਠਾਹਠ ਛੇ ਸੌ ਤੇਈ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਬਈ। ਤੁਹਾਨੂੰ ਬਰਨਾਲਾ ਟਰੈਕਟਰ ਮੰਡੀ 'ਚ ਜੀ ਮਤਲਬ ਟਰਾਲੀਆਂ ਦਿਖਾਉਣੀਆਂ ਜੀ। ਗਿਆਰਾਂ ਸਾਢੇ ਛੇ ਟਰੈਲੀ ਹੈ ਜੀ, ਪੱਚੀ ਮਾਡਲ ਹੈ ਜੀ ਟਰੈਲੀ, ਬਿਲਕੁਲ ਨਵੀਆਂ ਟਰੈਲੀਆਂ ਨੇ ਬਈ। ਜੈਕ ਲੱਗਿਆ ਹੋਇਆ, ਜਾਲ ਲੱਗਿਆ ਹੋਇਆ ਵੀਰੇ, ਟਾਇਰ ਚਾਰੇ ਨਵੇਂ ਨੇ ਜੀ। ਬਾਕੀ ਟਰਾਲੀ ਕੰਡੀਸ਼ਨ ਚੈੱਕ ਕਰੋ ਜੀ। ਦੇਖੋ ਕਿੰਨਾ ਵਧੀਆ ਸ਼ੇਅਰ ਲਿਖਿਆ ਹੋਇਆ ਜੀ। ਗਿਆਰਾਂ ਸਾਢੇ ਛੇ। ਇਹਦਾ ਵਜਨ ਕਿੰਨਾ ਵੀਰੇ?
ਉੱਨੀ ਕੁਇੰਟਲ ਹੋਈ।
ਹੈ ਜੀ?
ਉੱਨੀ ਕੁਇੰਟਲ।
ਉੱਨੀ ਕੁਇੰਟਲ ਵਜਨ ਹੈ ਵੀਰੇ ਦਾ। ਇਹਦਾ ਰੇਟ ਹੈ ਵੀਰੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ।
ਪਿੰਡ ਝਲੂਰ ਆ ਜੀ।
ਪਿੰਡ ਝਲੂਰ, ਜ਼ਿਲ੍ਹਾ ਬਰਨਾਲਾ ਬਈ।
ਜ਼ਿਲ੍ਹਾ ਬਰਨਾਲਾ ਜੀ।
ਨਾਮ ਕੀ ਹੈ ਬਈ?
ਨਾਮ ਹੈ ਹਰਪਿੰਦਰ ਸਿੰਘ।
ਹਰਪਿੰਦਰ ਸਿੰਘ। ਮੋਬਾਈਲ ਨੰਬਰ ਵੀਰੇ ਆਪਣਾ?
ਬਾਹਠ ਅੱਠ ਸੌ ਅਠੱਤੀ ਸਤੱਤਰ ਅੱਠ ਸੌ ਬਵੰਜਾ।
ਬਾਹਠ ਅੱਠ ਸੌ ਅਠੱਤੀ ਜੀ।
ਅਠੱਤੀ ਸਤੱਤਰ ਅੱਠ ਸੌ ਬਵੰਜਾ।
ਸਤੱਤਰ ਅੱਠ ਸੌ ਬਵੰਜਾ, ਬਾਈ ਨਾਲ ਸੰਪਰਕ ਕਰ ਸਕਦਾ। ਦੋਨੇ ਟਰਾਲੀਆਂ ਵੀਰੇ?
ਹਾਂਜੀ।
ਇੱਕ ਆ ਆ ਵੀ ਗਿਆਰਾਂ ਸਾਢੇ ਛੇ ਵੀਰੇ, ਪੱਚੀ ਮਾਡਲ ਟਰਾਲੀ ਇਹ ਹੈ ਵੀਰੇ। ਇਹ ਵੀ ਉੱਨੀ ਕੁਇੰਟਲ ਦੀ ਹੋਊ ਬਈ?
ਹਾਂਜੀ।
ਜੈਕ ਲੱਗਿਆ ਹੋਇਆ ਵੀਰੇ ਇਹਦੇ। ਕੈ ਇੰਚੀ ਜੈਕ ਲੱਗਿਆ ਵੀਰੇ?
ਚਾਰ ਇੰਚੀ।
ਚਾਰ ਇੰਚੀ ਜੈਕ ਆ ਜੀ। ਟਾਇਰ ਚਾਰੇ ਨਵੇਂ ਨੇ ਜੀ। ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ, ਪਿੰਡ ਝਲੂਰ। ਮੋਬਾਈਲ ਨੰਬਰ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ ਜੀ। ਇਹਦਾ ਰੇਟ ਵੀ ਇੱਕ ਲੱਖ ਪੈਂਹਠ ਹਜ਼ਾਰ ਆ ਜੀ।